ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਰਾਹੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਵੀਰ ਕਾਲਾ ਸਿੰਘ ਸੁਪੁੱਤਰ ਭੋਲਾ ਸਿੰਘ ਕਲਿਆਣ ਸੱਦਾ, ਜੋ ਕਿ ਪਿਛਲੇ ਤਕਰੀਬਨ 1-2 ਮਹੀਨੇ ਤੋਂ ਬਿਮਾਰ ਹੈ, ਇਹਨਾਂ ਨੂੰ ਬਲੱਡ ਵਧਣ ਦੇ ਨਾਲ ਇਹਨਾਂ ਦੇ ਗੁਰਦਿਆਂ ਦੇ ਉੱਤੇ ਵੀ ਕੁਛ ਅਸਰ ਪਿਆ, ਜਿਸ ਕਾਰਨ ਇਹਨਾਂ ਦੇ ਡਾਇਲਸ ਹੋਏ ਹੈ ਅਤੇ ਲੱਤਾਂ ਦੀ ਵੀ ਪ੍ਰੋਬਲਮ ਸੀ। ਹੁਣ ਕਾਫੀ ਸੁਧਾਰ ਹੈ ਇਹਨਾਂ ਦਾ। ਅਤੇ ਵੀਰ Manjit singh raju, ਜੋ ਕਿ ਬੇਸਹਾਰਾ ਗਊਆਂ ਦੀ ਸੇਵਾ ਕਰਦੇ ਆ, ਇਹਨਾਂ ਵੱਲੋਂ ਪਹਿਲਾਂ ਵੀ ਆਪਣੀ ਸਾਥੀਆਂ ਸੇਵਾਦਾਰਾਂ ਦੇ ਨਾਲ ਮਿਲ ਕੇ ਕੁਛ ਉਗਰਾਹੀ ਕਰਕੇ ਇਹਨਾਂ ਨੂੰ ਸੇਵਾ ਪਹੁੰਚਾਈ ਗਈ ਸੀ। ਹੁਣ ਵੀ ਇਹਨਾਂ ਵੀਰਾਂ ਵੱਲੋਂ ਪਿੰਡ ਦੇ ਵਿੱਚੋਂ ਤਿਲ ਫੁੱਲ ਭੇਟਾ ਜੋ ਇਸ ਵੀਰ ਲਈ ਇਕੱਤਰ ਕਰਕੇ ਇਹਨੂੰ ਇਲਾਜ ਕਰਾਉਣ ਲਈ ਜਾਂ ਕੋਈ ਕਿਰਾਏ ਭਾੜੇ ਲਈ ਜਾਂ ਘਰ ਦੇ ਲੰਗਰਾਂ ਵਾਸਤੇ ਇਹਨਾਂ ਨੂੰ ਸੇਵਾ ਪਹੁੰਚਾਈ ਹੈ। ਤੋ ਵੀਰਾਂ ਨੂੰ ਬੇਨਤੀ ਹੈ ਕਿ ਹੋਰ ਵੀ ਵੀਰ ਇਹਨਾਂ ਦੀ ਮਦਦ ਕਰਨ ਦੀ ਕਿਰਪਾਲਤਾ ਕਰੋ। ਇਹਨਾਂ ਨੂੰ ਖੁਦ ਹੀ ਇਹਨਾਂ ਦੇ ਘਰ ਆ ਕੇ ਜਿੰਨੀ ਥੋੜ੍ਹੇ ਤੋਂ ਥੋੜ੍ਹੀ, ਬਹੁਤੇ ਤੋਂ ਬਹੁਤੀ ਸੇਵਾ ਪਹੁੰਚਾਉਣ ਦੀ ਕਿਰਪਾਲਤਾ ਕਰੋ, ਤਾਂ ਕਿ ਇਸ ਵੀਰ ਦੀ ਜ਼ਿੰਦਗੀ ਬਚ ਸਕੇ। ਜਾਂ ਫਿਰ Manjit singh raju ਅਤੇ ਇਹਨਾਂ ਦੇ ਜੋ ਸੇਵਾਦਾਰ ਸਾਥੀ ਹੈ, ਇਹਨਾਂ ਨੂੰ ਕੋਲ ਵੀ ਪਹੁੰਚਾ ਸਕਦਾ ਹੈ, ਜੋ ਕਿ ਸੇਵਾ ਇਹਨਾਂ ਤੱਕ ਪਹੁੰਚਾ ਦੇਣਗੇ। ਵੀਰਾਂ ਨੂੰ ਬੇਨਤੀ ਹੈ ਕਿ ਜ਼ਰੂਰ ਇਹਨਾਂ ਦੀ ਥੋੜ੍ਹੇ ਤੋਂ ਥੋੜ੍ਹਾ ਜਿੰਨਾ ਵੀ ਹੋ ਸਕੇ ਉਨੀ ਮਦਦ ਕਰਨ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।